ਮੈਂ ਦੀਪਕ ਕੁਮਾਰ ਉਦੇ ਲੁਧਿਆਣਾ ਤੋਂ। ਅੱਜ ਵਿਸਾਖੀ ਦੇ ਤਿਉਹਾਰ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਆ ਤੇ ਉਸ ਤੋਂ ਨਾਲ ਹੀ ਕਿ ਸਾਡੇ ਅਹ, ਗਿਆਨੀ ਜੀ ਜੋ ਵੀਹਵਾਂ ਸਾਲਾਨਾ ਜੋੜ ਮੇਲਾ ਅਤੇ ਭੰਡਾਰਾ ਮੇਲਾ, ਬੇੜਾ ਮੇਲਾ ਕਰਾਉਂਦੇ ਨੇ ਤੇ ਉਹਨਾਂ ਦਾ ਅਹ, ਮਿਤੀ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਰੱਖਿਆ ਗਿਆ ਹੈ।
ਨਹੀਂ, ਐਤਵਾਰ, ਐਤਵਾਰ।
ਐਤਵਾਰ, ਐਤਵਾਰ ਨੂੰ ਰੱਖਿਆ ਗਿਆ ਤੇ ਸਾਡੇ ਨਾਲ ਗਿਆਨੀ ਜੀ ਮੌਜੂਦ ਨੇ।
ਅਪ੍ਰੈਲ।
ਗਿਆਨੀ ਜੀ, ਅਹ, ਸਾਰਿਆਂ ਨੂੰ ਆਮੰਤਰਣ ਦਿਓ ਤੇ ਦੱਸੋ ਕਿ ਕਿੰਨੀ ਤਰੀਕ ਦਾ ਮੇਲਾ, ਕਿੰਨਾ ਮੇਲਾ ਹੈ?
ਬੀਮਾ ਮੇਲਾ, ਬੀਮਾ ਸਾਲਾਨਾ ਵੇਲਾ ਵੇਲਾ ਅਤੇ ਭੰਡਾਰਾ ਇੱਕੀ ਅਪ੍ਰੈਲ, ਇੱਕੀ ਅਪ੍ਰੈਲ ਦਿਨ ਐਤਵਾਰ, ਇੱਕੀ ਅਪ੍ਰੈਲ ਦਿਨ ਐਤਵਾਰ ਆ। ਬੇੜਾ ਰਵਾ- ਬੇੜਾ ਰਵਾਨਗੀ ਜਿਹੜੀ ਹੈ ਦੋ ਵਜੇ ਹੋਏਗੀ ਤੇ ਲੰਗਰ ਉਹ ਤੋਂ ਜਿਹੜਾ ਲੋ- ਲੰਗਰ ਆ ਉਹ ਵੀ ਤੁਰਤ ਵਰਤੇਗਾ। ਤੇ ਸ- ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ।